ਓਹੋ, ਇੱਕ ਤਾਂ ਢੂਈ ਰਹਿ ਜਾਂਦੀ ਆ, ਠੰਡ ਵੀ ਇੰਨੀ ਆ ਨਾ। ਮੈਂ ਤਾਂ 4 ਦਿਨ ਹੋ ਗਏ ਗੋਹਾ ਵੀ ਨਹੀਂ, 8 ਦਿਨ ਹੋ ਗਏ ਪੱਥ ਕੇ ਆਈ। ਜੇ ਬੇਬੇ ਨੂੰ ਪਤਾ ਲੱਗ ਗਿਆ ਨਾ ਵੀ ਗੋਹਾ ਨਹੀਂ ਪੱਥ ਕੇ ਆਈ ਤੇ ਬੋਲੂਗੀ ਮੈਨੂੰ। ਉਹਨੇ ਆਖਣਾ, ਗੋਹਾ ਕਿਉਂ ਨਹੀਂ ਪੱਥ ਕੇ ਆਉਂਦੀ ਤੂੰ, ਐਵੇਂ ਸੱਟ ਕੇ ਆ ਜਾਂਦੀ ਆ। ਹੈ ਨਹੀਂ, ਅੱਜ ਤਾਂ ਠੰਡ ਵੀ ਬੜੀ, ਕਿਤੇ ਪਾਥੀਆਂ ਹੀ ਨਾ ਮੰਗਾ ਲਵੇ, ਮੈਂ ਕਿੱਥੋਂ ਲਿਆਉਂਗੀ, ਸੁੱਕੀਆਂ ਹੈ ਨਹੀਂ। ਬੇਬੇ ਤਾਂ ਹੈ ਵੀ ਉਹੋ ਜਿਹੀ, ਉਹਨੇ ਤਾਂ ਜਾਣ ਕੇ ਖੱਤ ਦੀ ਮਾਰੀ ਨੇ ਕਹਿ ਦੇਣਾ, ਜਾ ਲਿਆ ਪਾਥੀਆਂ ਸੁੱਕੀਆਂ। ਚੱਲ ਦੇਖੀ ਜਾਊਗੀ, ਗੁਆਂਢੀਆਂ ਦੇ ਚੱਕ ਲਿਆਉਂਗੀ।
ਫੇਰ ਲਿਆ ਬੌਕਰ।
ਹਾਂ ਬੇਬੇ, ਬੱਠਲ ਕਾਹਤੋਂ ਚੱਕੀ ਆਉਣੀ ਆ?
ਪਾਥੀਆਂ ਲਿਆ, ਠੰਡ ਬਹੁਤ ਆ।
ਲੈ, ਪਾਥੀਆਂ ਤੋਂ ਕੀ ਕਰਾਉਣਾ ਬੇਬੇ, ਅੰਦਰ ਬਹਿ ਜਾ ਹੀਟਰ ਲਾ ਕੇ।
ਨਾ ਭੈਣੇ, ਹੀਟਰ ਦੀ ਸੇਕ ਨਹੀਂ ਆਉਂਦਾ।
ਲੈ, ਤੂੰ ਤਾਂ ਬੱਠਲ ਪਹਿਲਾਂ ਹੀ ਚੱਕ ਲਿਆਈ।
ਹੈਂ?
ਤੇ ਬੇਬੇ, ਇੰਨੀ ਤਾਂ ਠੰਡ ਆ, ਕੀ ਪਤਾ ਸੁੱਕੀਆਂ ਹੋਣਗੀਆਂ ਕਿ ਨਹੀਂ, ਹੀਟਰ ਲਾ ਕੇ ਬਹਿ ਜਾਂਦੀ ਅੰਦਰ।
ਤੇ ਮੈਂ ਕਿਹੜਾ ਅੰਦਰ ਅੱਗ ਮਚਾਉਣੀ, ਮੈਂ ਤਾਂ ਬਾਹਰ ਚੁੱਲ੍ਹੇ 'ਚ ਮਚਾਉਣੀ। ਲੱਕੜਾਂ ਹੈਗੀਆਂ, ਉਹਨਾਂ ਉੱਤੇ ਗੋਹੇ ਲਾ ਲੂੰ।
ਤਾਂ ਹੀ ਤਾਂ ਤੈਨੂੰ ਆਹਨੀ ਵੀ ਅੰਦਰ ਬਹਿ ਜਾ, ਜ਼ਰੂਰੀ ਅੱਗ ਮਚਾਉਣੀ?
ਤੂੰ ਪਾਥੀਆਂ ਲਿਆ।
ਹਾਏ।
ਲੈ।
ਪਾਥੀਆਂ ਕਿੱਥੋਂ ਲਿਆਵਾਂ?
ਇਹ ਕੀ ਹੋ ਗਿਆ ਹੁਣ?
ਹੋ ਗਈ। ਬੇਬੇ, ਵੇ ਨਹੀਂ ਆ, ਸੁੱਕੀਆਂ ਨਹੀਂ ਹੋਣਗੀਆਂ।
2 ਮਹੀਨੇ ਹੋ ਗਏ ਗੋਹਾ ਪੱਥਦੀਆਂ, ਸਾਰੀਆਂ ਗਿੱਲੀਆਂ ਹੀ ਪਈਆਂ। ਧੜ ਫੋਲ ਕੇ ਕੱਢ ਲੈ ਵਿੱਚੋਂ ਸੁੱਕੀਆਂ।
ਚੱਲ ਦੇਖਦੀ ਆ।
ਦੇਖਣਾ ਕਿਹਨੂੰ ਆ?
ਬੇਬੇ, ਗਿੱਲੀਆਂ ਹੋਣਗੀਆਂ, ਤਾਂ ਹੀ ਤੈਨੂੰ ਆਂਹਦੀ ਸਾਂ ਅੰਦਰ ਬਹਿ ਜਾਂਦੀ।
ਨਹੀਂ, ਮੈਥੋਂ ਨਹੀਂ ਬੈਠਿਆ, ਮੈਂ ਉਹਨੇ ਨੇ ਚੁੱਲ੍ਹੇ ਚ ਅੱਗ ਬਾਲਦੀ, ਪਾਥੀਆਂ ਲਿਆ ਦਵਾ ਦਵ।
ਲੈ ਦੱਸ, ਤੂੰ ਵੀ ਟਿਕ ਕੇ ਬਹਿ ਨਹੀਂ ਸਕਦੀ ਚੁੱਲ੍ਹੇ ਦੇ ਵਿੱਚ।
ਨਹੀਂ, ਮੈਂ ਨਹੀਂ ਟਿਕ ਸਕਦੀ ਗੀ।
ਤੈਨੂੰ ਤਾਂ ਆਪ ਐ ਹੁੰਦਾ ਵੀ ਬਾਹਰ ਵੇਖਾਂ ਆਉਂਦਾ ਜਾਂਦਾ, ਅੱਗ ਬਾਲਾਂ ਚੁੱਲ੍ਹੇ ਦੇ ਵਿੱਚ ਕੇਰਾਂ।
ਬਸ ਜਿਹੜਾ ਰੌਲਾ ਹੈ, ਜੇ ਚੁੱਲ੍ਹੇ 'ਚ ਪਾਣੀ ਪਾਈ ਰੱਖਿਆ ਤਾਂ ਬਸ ਫੇਰ।
ਲਿਆਉਣੀ ਆ ਫਿਰ ਸੁੱਕੀਆਂ ਵੇਖ ਕੇ।
ਲੈ ਆ, ਮਿੰਟ ਮਾਰ। ਕਿਤੇ ਨਾ ਹੁਣ ਤੇਰੇ ਆਉਂਦੀਆਂ ਲੱਕੜਾਂ ਮੱਚ। ਗੱਲ ਸੁਣ।
ਹਾਂ।
ਨਾ ਤਾਂ ਪਾਥੀਆਂ ਦਾ ਭਰ ਲਿਆ।
ਹਾਂ।
ਤੇ ਨਾਲੇ ਤੈਨੂੰ ਆਹ ਮੱਤ ਨਹੀਂ ਗੀ ਵੀ ਕੂੜਾ ਸਾਰਾ ਬਾਹਰ ਤੇ ਖਿਲਾਰੀ ਜਾਂਦੀ, ਇਹਨੂੰ ਚੱਕ।
ਬੇਬੇ, ਕਹੀ ਨਾਲ ਚੱਕਿਆ ਜਾਊਗਾ, ਕਹੀ ਹੈ ਨਹੀਂ।
ਡੱਕੇ ਡੁੱਕੇ ਚੱਕ ਕੇ ਉੱਧਰ ਮਾਰ, ਵੇਖ ਕਿਵੇਂ ਗੰਦ ਵੱਜਿਆ ਬਾਹਰ ਮੂਹਰੇ।
ਬੇਬੇ, ਤੂੰ ਬਹਿੰਦੀ ਕਿਉਂ ਨਹੀਂ ਟਿਕ ਕੇ?
ਮੈਂ ਐਵੇਂ ਬੈਠੀ ਰਵਾਂ?
ਐਵੇਂ ਲੈਕਚਰ ਦੇਣ ਆ ਗਈ। ਹੁਣ ਇੰਨਾ ਕੂੜਾ ਮੈਂ ਦੱਸ ਕਿਵੇਂ ਕਰਾਂ? ਕਹੀ ਨਾਲ ਕਰਾ ਦੂੰਗੀ ਇਹਦੇ ਪਾਪੇ ਤੋਂ।
ਉਹਨੇ ਨਹੀਂ ਕਰਨਾ, ਉਹ ਤਾਂ ਤੜਕੇ ਫੇਰ ਉੱਠ ਜੂਗਾ।
ਚੱਲ ਕੋਈ ਨਹੀਂ, ਮੈਂ ਆਪੇ ਕਹੀ ਨਾਲ ਕਰ ਦੂੰਗੀ।
ਆ ਕੂੜਾ ਵੇਖ ਕਿਵੇਂ ਖਿੱਲਰਿਆ ਉਹ।
ਬੇਬੇ, ਮੈਂ ਕਹੀ ਨਾਲ ਕਰ ਦੂੰ, ਮੈਂ ਪਾਥੀਆਂ ਲਿਆਉਣੀ।
ਚੱਲ ਪਾਥੀਆਂ ਲਿਆ। ਐ ਲੱਗਦਾ ਤੂੰ ਗੋਹਾ ਪੱਥਿਆ ਨਹੀਂ।
ਬੇਬੇ, ਠੰਡ ਹੁੰਦੀ ਆ, ਪੱਥ ਕੇ ਤਾਂ
ਉਹ ਸਾਹਮਣੇ ਢੇਰ ਕਿਹਦਾ ਪਿਆ ਗੋਹੇ ਦਾ?
ਬੇਬੇ, ਉਹ ਉਹਨਾਂ ਦਾ, ਗਵਾਂਢੀਆਂ ਦਾ, ਮੈਂ ਤਾਂ ਪੱਥ ਕੇ ਆਉਣੀ।
ਤੇ ਪਾਥੀਆਂ ਤੇ ਮੈਂ ਥੱਲ ਕੇ ਆਈ ਉੱਥੋਂ।
ਬੇਬੇ, ਤੈਨੂੰ ਭੁਲੇਖਾ ਪੈ ਗਿਆ ਹੋਣਾ, ਇਕੱਠੀ ਆ ਸਾਡੀ ਪੱਥਣ, ਉਹਨੇ ਵੀ
ਹੁਣ ਮੈਂ ਤਾਂ ਤੁਰਿਆ ਨਹੀਂ ਜਾਂਦਾ, ਆਥਣ ਹੋ ਗਿਆ, ਨਹੀਂ ਮੈਂ ਤੇਰੇ ਨਾਲ ਚੱਲਣਾ।
ਚੱਲ ਬਹਿ ਜਾ, ਮੈਂ ਲਿਆਉਣੀ ਸੁੱਕੀਆਂ ਵੇਖ।
ਆਹੋ, ਲਿਆ।
ਬੌਕਰ ਰੱਖਿਆ ਵਾ ਮੈਂ ਘਰੇ।
ਗੋਹਾ ਗਾ ਨਹੀਂ ਪੱਥਦੀ ਗੀ ਇਹ, ਐਵੇਂ ਮਾਰਦੀ ਫਿਰਦੀ ਆ ਅੱਠ ਦੀਆਂ ਨੌ।
ਬੱਠਲ ਚੱਕ ਲੈ ਤੇ ਪਾਥੀਆਂ ਲੈ ਕੇ ਆਈਂ।
ਲੈ ਆਉਂਗੀ ਬੇਬੇ, ਨਾ ਸੁੱਕੀਆਂ ਹੋਈਆਂ ਤਾਂ ਮੈਂ ਨਹੀਂ।
ਮੇਰੀ ਗੱਲ ਸੁਣ, ਜੇ ਨਾ ਲਿਆਈ ਪਾਥੀਆਂ, ਇੱਕ ਤਾਂ ਡੰਡਾ ਪਰੇਟੂ ਤੇ ਇੱਕ ਮੈਂ ਉੱਥੇ ਚੱਲੂੰ ਵੇਖਣ ਵੀ ਪੱਥੀਆਂ
ਮੈਂ ਤਾਂ ਗਿੱਲੀਆਂ ਲਿਆ ਕੇ ਮੱਥੇ ਮਾਰਨੀਆਂ ਤੇਰੇ, ਨਾ ਸੁੱਕੀਆਂ ਹੋਈਆਂ ਤਾਂ।
ਤੇ ਜੇ ਨਾ ਸੁੱਕੀਆਂ ਹੋਈਆਂ ਤੇ ਗਿੱਲੀਆਂ ਤੈਨੂੰ ਕੁੱਟੂੰ।
ਲਿਆਉਣੀ ਆ।
ਸਿਰ 'ਚ ਮਾਰੂੰ, ਤੇਰੇ ਸਿਰ 'ਚ ਮਾਰੂੰ।
ਰਹਿਨੀ ਆ ਸਿਰ 'ਚ ਮਾਰੇ ਬਿਨਾਂ ਤੂੰ।
ਆ ਕੂੜੇ ਦਾ ਬੱਠਲ ਭਰਿਆ ਪਿਆ, ਚੱਕੀ ਜਾ, ਨਾਲੇ ਭਰ ਲਈ ਤੇ ਨਾਲੇ ਲੈ ਜਾ ਸੱਟੇ ਕੂੜਾ।
ਮੈਥੋਂ ਨਹੀਂ ਲਿਜਾਈਦਾ। ਤੂੰ ਤਾਂ ਹੀ ਕਹਿਨੀ ਹੁੰਨੀ ਆ ਵੀ ਲੈ ਜਾ, ਆਪੇ ਮੈਂ ਤਾਂ ਇੱਥੇ ਖਾਲੇ 'ਚ ਕਰ ਦੂੰਗੀ ਆ ਕੇ, ਕਹੀ ਨਾ।
ਆ ਬੱਠਲ ਲੈ ਜਾ ਕੂੜੇ ਦਾ ਭਰ ਕੇ।
ਨੀ ਬੇਬੇ, ਕੁਛ ਨਹੀਂ ਹੁੰਦਾ।
ਨੀ ਕਿੱਡੀ ਜਿੱਦਣ, ਆਖੇ ਨਹੀਂ ਲੱਗਦੀ, ਨੀ ਕਿੱਡੀ ਜਿੱਦਣ ਆ ਕੂੜਾ।
ਨਹੀਂ ਆ।
ਤੈਨੂੰ ਆਖਿਆ ਬੱਠਲ ਲੈ ਜਾ।
ਕਿੰਨਾ ਬੁੜਬੁੜ ਕਰਦੀ ਐ ਨੀ ਬੁੜੀ ਸਾਡੀ, ਪਤਾ ਨਹੀਂ ਕੀ ਖਾ ਕੇ ਉੱਠਦੀ ਤੜਕੇ। ਹਾਂ, ਬੇਬੇ ਨੇ ਤਾਂ ਸਿਆਪਾ ਹੀ ਪਾਤਾ, ਮੈਂ ਤਾਂ ਪਾਥੀਆਂ ਪੱਥੀਆਂ ਹੀ ਨਹੀਂ। ਤੇ ਹੁਣ ਪਾਥੀਆਂ ਇਹਨੂੰ ਕਿੱਥੋਂ ਲਿਆ ਕੇ ਦੇਵਾਂ ਸੁੱਕੀਆਂ? ਗਵਾਂਢੀਆਂ ਦੀਆਂ ਚੱਕਣੀਆਂ ਪੈਣੀਆਂ। ਮੈਂ ਸੋਚੀ ਜਾਂਦੀ ਸੀ ਬੇਬੇ ਮੈਨੂੰ ਪਾਥੀਆਂ ਨੂੰ ਨਾ ਕਹਿ ਦੇ, ਹੁਣ ਕਿੱਥੋਂ ਲਿਆਵਾਂ ਪਾਥੀਆਂ? ਮੈਂ ਤਾਂ ਕਦੇ ਗੋਹਾ ਹੀ ਨਹੀਂ ਪੱਥਿਆ, ਢੇਰ ਲਾਤਾ ਸਿੱਟ ਸਿੱਟ ਕੇ। ਗਵਾਂਢੀਆਂ ਦੀਆਂ ਚੱਕ ਲੈਨੀ ਆ। ਨਹੀਂ ਕੋਈ ਹੈ ਤਾਂ ਨਹੀਂ ਆਸੇ ਪਾਸੇ, ਕਿਤੇ ਕੋਈ ਚੁਗਲੀ ਲਾ ਦੇਵੇ ਬੇਬੇ ਨੂੰ, ਮੇਰੇ ਘਰੇ ਕਲੇਸ਼ ਪਵਾ ਦੇ। ਗਵਾਂਢੀਆਂ ਦੇ ਚੱਕ ਲੈਨੀ ਆ। ਇਹ ਵੀ ਮੈਨੂੰ ਲੱਗਦਾ ਗਿੱਲੀਆਂ ਨੇ। ਨੇ ਇਹ ਵੀ। ਚੱਲ ਕੁਛ ਨਹੀਂ ਹੁੰਦਾ, ਬੇਬੇ ਨੂੰ ਤਾਂ ਇਹ ਹੋ ਜਾਊਗਾ ਵੀ
ਪਤਾ ਨਹੀਂ ਕਿਹੜੀ ਆ, ਪਾਥੀਆਂ ਚੱਕੀ ਜਾਂਦੀ ਆ।
ਹਾਏ ਨੀ ਕੰਜਰੀ ਆ ਗਈ, ਗਵਾਂਢਣ ਆ ਗਈ। ਇਹ ਤਾਂ ਬੇਬੇ ਨੂੰ ਦੱਸ ਦੂਗੀ ਜਾ ਕੇ, ਚੱਲ ਮੈਂ ਕਹਿ ਦੂੰਗੀ।
ਹੁਣ ਤੂੰ ਕਿਹੜੀਆਂ ਪਾਥੀਆਂ ਚੱਕੀ ਜਾਂਦੀ ਹੈਂ?
ਨੀ ਕੁਛ ਨਹੀਂ ਆਂਟੀ, ਉਹੀ ਦੋ ਸੁੱਕੀਆਂ ਪਾਥੀਆਂ ਲੈਂਦੀ ਸਾਂ।
ਸੁੱਕੀਆਂ ਪਾਥੀਆਂ ਆਪਦਾ ਤਾਂ ਤੂੰ ਗੋਹਾ ਸੱਟ ਕੇ ਤੁਰ ਜਾਨੀ ਆ ਤੇ ਪਤਾ ਕਿਵੇਂ ਠੰਡ 'ਚ ਪੱਥੀ ਦੀਆਂ ਇਹ?
ਨੀ ਇੱਕ ਬੱਠਲ ਲੈਣਾ ਮੈਂ, ਸਵੇਰ ਤੋਂ ਪੱਥ ਲਿਆ ਕਰੂੰਗੀ, ਮੇਰੀ ਬੇਬੇ ਕਲੇਸ਼ ਪਾਈ ਬੈਠੀ ਐ।
ਪਾਈ ਰੱਖਣ ਦੇ, ਮੈਂ ਤਾਂ ਤੇਰੀ ਬੇਬੇ ਨੂੰ ਲਾਂਭਾ ਦੇ ਕੇ ਆਊਂ।
ਨੀ ਕੁਛ ਨਹੀਂ ਤਾਂ ਤੂੰ ਪੈਸੇ ਲੈ ਲਈਂ ਇੱਕ ਬੱਠਲ ਦੇ।
ਨਹੀਂ, ਮੈਂ ਨਹੀਂ ਪੈਸੇ ਲੈਣੇ, ਮੈਂ ਤਾਂ ਉਹਨੂੰ ਕਹਿ ਕੇ ਆਉਣੀ ਆ।
ਲੈ, ਸਵੇਰੇ ਮੈਂ ਪੱਥ ਲੂੰਗੀ, ਉਹ ਤੂੰ ਮੇਰੇ ਓਨੀਆਂ ਪਾਥੀਆਂ ਲੈ ਲਈਂ, ਭੈਣ ਬਣ ਕੇ ਐਂ ਕਾਹਤੋਂ ਕਰਦੀ ਆ?
ਪਾਥੀਆਂ ਢੇਰੀ ਕਰ ਤੇ ਚੱਲ ਡੰਡੀ ਪੈ।
ਨੀ ਫੇਰ ਕੀ ਹੁੰਦਾ, ਪਾਥੀਆਂ ਕੁੜੇ, ਖੋਹਾ ਤਾਂ ਨਹੀਂ।
ਨਹੀਂ, ਨਹੀਂ, ਬਸ ਪਤਾ ਕਿਵੇਂ ਠੰਡ 'ਚ ਪੱਥੀ ਦੀਆਂ ਇਹ?
ਤੂੰ ਕਲੇਸ਼ ਪਵਾਉਣਾ ਘਰੇ ਜਾ ਕੇ। ਕੁਛ ਨਹੀਂ ਹੁੰਦਾ, ਮੈਂ ਤੈਨੂੰ ਪਾਥੀਆਂ ਦਾ ਬੱਠਲ ਦੇ ਦੂੰਗੀ।
ਨਹੀਂ, ਨਹੀਂ, ਮੈਂ ਨਹੀਂ ਲੈਂਦੀ ਗੀ ਪਾਥੀਆਂ ਦਾ ਬੱਠਲ, ਆਪਦਾ ਮੈਂ ਤਾਂ ਗੋਹਾ ਸੱਟ ਕੇ ਢੇਰ ਲਾ ਕੇ ਰੱਖਿਆ ਪਿਆ ਤੇ ਇੱਥੇ ਪੱਥੀਆਂ ਨਹੀਂ ਜਾਂਦੀਆਂ, ਤੈਨੂੰ ਕੀ ਹੋਇਆ?
ਕੋਈ ਨਹੀਂ, ਇੱਕ ਬੱਠਲ ਤਾਂ ਮੈਂ ਲੈ ਕੇ ਜਾਊਂਗੀ।
ਲੈ ਕੇ ਜਾਊਗੀ ਇਹ ਇੱਕ ਬੱਠਲ।
ਤੂੰ ਲੈ ਲਈਂ ਮੈਥੋਂ ਪੈਸੇ ਜਿਹੜੇ ਲੈਣੇ ਪਾਥੀਆਂ ਦੇ, ਜਾਂ ਮੈਂ ਸਵੇਰੇ ਗੋਹਾ ਪੱਥੂੰਗੀ ਤੇ ਉਹ ਤੂੰ ਲੈ ਲਈਂ।
ਮੈਂ ਤੇਰੀ ਸੱਸ ਨੂੰ ਲਾਂਭਾ ਦੇ ਕੇ ਆਉਣੀ ਆ।
ਨੀ ਕਾਹਨੂੰ ਕਲੇਸ਼ ਪਾਉਣੀ ਆ ਘਰੇ ਆਂਟੀ? ਹੈਂ? ਕਾਹਨੂੰ ਕਲੇਸ਼ ਪਾਉਣੀ ਆ? ਫੇਰ ਕੀ ਹੁੰਦਾ ਜੇ ਮੈਂ ਇੱਕ ਬੱਠਲ ਤਾਂ ਮੈਂ ਲੈ ਕੇ ਜਾਊਂ, ਤੂੰ ਮੈਥੋਂ ਪਾਥੀਆਂ ਲੈ ਲਈਂ।
ਕਿ ਪਾਥੀ ਮਾਰੂੰ ਸਿਰ 'ਚ ਤੇਰੇ।
ਲੈ, ਐਵੇਂ ਕਿਵੇਂ ਤੂੰ ਪਾਥੀ ਮਾਰੇਂਗੀ? ਮੇਰੇ ਨੇੜੇ ਤਾਂ ਲੱਗ ਤੂੰ। ਹੈ ਤਾਂ ਪਾਥੀਆਂ ਹੀ ਨਾ।
ਪਾਥੀਆਂ ਕਿਉਂ ਆ? ਪੱਥਣੀਆਂ ਪਤਾ ਕਿੰਨੀਆਂ ਔਖੀਆਂ।
ਕਿੰਨੀਆਂ ਔਖੀਆਂ ਪੱਥਣੀਆਂ।
ਚੱਲ ਤੂੰ ਡੰਡੀ
ਕੀ ਲੱਛਣ ਕਰਦੀ ਆ, ਪਾਥੀ ਮਾਰੂਗੀ ਸਿਰ 'ਚ। ਮੇਰੇ ਨੇੜੇ ਲੱਗ ਕੇ ਵਿਖਾ ਤੂੰ, ਤੈਨੂੰ ਦੱਸਾਂ ਪਤਾ। ਰੱਖ ਪਾਥੀ ਇੱਥੇ। ਲੈ ਕੇ ਜਾਊਂਗੀ ਬੱਠਲ ਮੈਂ ਪਾਥੀਆਂ ਦਾ। ਲੈ ਕੇ ਜਾਊਂਗੀ ਇੱਕ ਬੱਠਲ ਤਾਂ ਮੈਂ ਪਾਥੀਆਂ ਦਾ। ਵੱਡੀ ਆਈ ਰੋਕਣ ਵਾਲੀ।
ਤੂੰ ਰੱਖ ਇੱਥੇ।
ਨਹੀਂ ਰੱਖਦੀ ਮੈਂ।
ਤੈਨੂੰ ਮਾਂ ਨੇ ਢੇਰੀ ਕਰ ਦੇ ਬਸ।
ਨਹੀਂ ਕਰਦੀ।
ਢੇਰੀ ਕਰ ਇਹਨਾਂ ਨੂੰ।
ਕੀ ਹੁੰਦਾ ਨੀ, ਪਾਥੀਆਂ ਹੀ ਆ ਕਿਵੇਂ?
ਕਿਵੇਂ ਗਲ ਪੈਂਦੀ ਐ ਮੇਰੇ, ਹੈਂ? ਪਾਥੀਆਂ ਹੀ ਆ, ਜੱਦਾ ਵਧੀਆ ਹੈ, ਕੀ ਹਾਲ ਕਰਦੀ ਐ। ਕੁਛ ਨਹੀਂ ਹੁੰਦਾ, ਕਲੇਸ਼
ਚੱਲ ਇੱਧਰ ਤੁਰ ਤੂੰ।
ਤੁਰ ਤੂੰ, ਆਈ ਸਹੀ ਤੂੰ ਸਾਡੇ ਘਰੇ ਕੁਛ ਲੈਣ।
ਮੈਂ ਘਰੇ ਚੱਲੀ ਆ ਤੇਰੇ।
ਦੱਸੂ ਪਤਾ, ਕਿਤੇ ਨਾ ਕਿਤੇ ਤਾਂ ਤੈਨੂੰ ਵੀ ਲੋੜ ਪੈ ਹੀ ਸਕਦੀ।
ਮੈਂ ਨਹੀਂ, ਚੱਲ ਤੂੰ ਮੂਹਰੇ ਲੱਗ, ਤੇਰੀ ਸੱਸ ਕੋਲੇ ਚੱਲੀ ਮੈਂ।
ਚੱਲ ਜਾ, ਪੈ ਜਾਂਦੇ ਕਲੇਸ਼ ਪੈਂਦਾ ਤਾਂ ਖਸਮਾਂ ਨੂੰ ਖਾਵੇ।
ਚੱਲ ਤੁਰ।
ਮੈਂ ਕਹਿ ਦੂੰਗੀ ਬੇਬੇ ਗਿੱਲੀਆਂ ਨੇ।
ਨਿੱਤ ਹੀ ਆ ਕੇ ਚਿੰਬੜ ਜਾਂਦੀ ਆ।
ਚਿੰਬੜ ਜਾਂਦੀ ਐ ਨਿੱਤ।
ਪੱਥਣੀਆਂ ਪਤਾ ਕਿ
ਲੈ ਲੈਂਦੀ ਇੱਕ ਬੱਠਲ।
ਅਜੇ ਪਾਥੀਆਂ ਹੀ ਨਹੀਂ ਲੈ ਕੇ ਆਈਆਂ।
ਤੂੰ, ਮੈਂ ਤੈਨੂੰ ਦੱਸਿਆ ਨੀ, ਲਾਂਭਾ ਨਾ ਦੇਈਂ ਮੇਰੀ ਸੱਸ ਨੂੰ, ਚੰਗੀ ਰਹਿਣਾ ਤਾਂ।
ਮੈਂ ਤਾਂ
ਕੱਲ ਨੂੰ ਤੈਨੂੰ
ਕਾਹਤੋਂ ਲੜਦੀਆਂ ਆਈਆਂ, ਪਾਥੀਆਂ ਲੈ ਕੇ ਨਹੀਂ ਆਈਆਂ?
ਨਹੀਂ, ਤੂੰ ਮੈਨੂੰ ਲੋੜ ਪੈ ਜਾਣੀ ਆ ਤੇ ਚੱਲ ਤੂੰ ਫਿਰ ਤੇਰੀ ਸੱਸ ਕੋਲੇ।
ਕਾਹਤੋਂ ਲੜਦੀਆਂ ਆਈਆਂ?
ਬੇਬੇ, ਲੜਦੀਆਂ ਕੀ? ਪਾਥੀਆਂ ਗਿੱਲੀਆਂ ਸੀਗੀਆਂ ਤੇ ਇਹਨੂੰ ਮੈਂ ਕਿਹਾ ਇੱਕ ਬੱਠਲ ਮੈਨੂੰ ਪਾਥੀਆਂ ਦਾ ਦੇ ਦੇ ਧਾਰਾ, ਵੀ ਤੂੰ ਗਿੱਲੀਆਂ ਲੈ ਲਈਂ। ਮੈਂ ਕਿਹਾ ਮੇਰੀ ਬੇਬੇ ਨੇ ਅੱਗ ਮਚਾਉਣੀ ਹੈ ਤੇ ਗਲ ਪੈ ਗਈ ਉੱਥੇ, ਪਾਥੀਆਂ ਢੇਰੀ ਕਰਵਾ ਲਈਆਂ ਮੈਥੋਂ। ਤੇ ਵੀ ਇਹਨੂੰ ਕਿਹੜਾ ਲੋੜ ਨਹੀਂ ਪੈਂਦੀ ਕਿਸੇ ਗੱਲੋਂ ਕਿਸੇ ਚੀਜ਼ ਦੀ।
ਚੱਲ ਉਹ ਤਾਂ ਤੂੰ ਛੱਡ, ਤੇ ਤੂੰ ਇਹਨਾਂ ਦੀਆਂ ਪਾਥੀਆਂ ਕਿਉਂ ਚੱਕੀਆਂ?
ਤੇ ਆਪਣੀਆਂ ਗਿੱਲੀਆਂ ਸੀ ਬੇਬੇ।
ਤੇ ਖਸਮਾਂ ਨੂੰ ਖਾਂਦੀਆਂ, ਤੂੰ ਨਾ ਲਿਆਉਂਦੀ।
ਤੇ ਮੈਂ ਕਿਹਾ ਤੂੰ ਬੋਲੇਂਗੀ ਫਿਰ।
ਗੱਲਾਂ ਕਰਾਈਆਂ, ਨਾਲੇ ਇੱਥੇ ਲੜਾਈ ਪਾਈ।
ਮੈਂ
ਦੂਜਾ ਭੈਣੇ।
ਹਾਂ।
ਮੈਂ ਲਾਂਭਾ ਦੇਣ ਆਈ ਤੈਨੂੰ।
ਕਾਹਦਾ?
ਆ ਤੇਰੀ ਨੂੰਹ ਦੂਜਾ ਪਾਥੀਆਂ ਚੱਕ ਕੇ ਲਈ ਆਉਂਦੀ ਸੀਗੀ ਤੇ ਮੈਂ ਰਖਾ ਲਈਆਂ।
ਅੱਛਾ।
ਠੰਡ ਦਾ ਟਾਈਮ ਆ ਵੀ ਤੇ ਪਾਥੀਆਂ ਤਾਂ ਜਾਂਦੀਆਂ ਨੇ, ਆਪ ਰੂੜੀ ਤੇ ਸੁੱਟ ਕੇ ਆ ਜਾਂਦੀ ਗੋਹਾ ਰੋਜ਼।
ਆਪ ਪੱਥਦੀ ਐ ਰੋਜ਼।
ਕਿੱਥੇ ਪੱਥਦੀ ਆ ਇਹ? ਆ ਵੇਖ ਕਿੱਡਾ ਢੇਰ ਜਾ ਕੇ।
ਕਮਾਲ ਹੋ ਗਈ। ਤੂੰ ਕਾਸ ਤੋਂ ਇਹਨਾਂ ਦੀਆਂ ਪਾਥੀਆਂ ਚੱਕੀਆਂ?
ਬੇਬੇ, 4 ਦਿਨ ਹੋ ਗਏ ਮੈਂ ਨਹੀਂ ਸੀ ਪੱਥਿਆ ਗੋਹਾ। ਪਹਿਲਾਂ ਸੁੱਕੀਆਂ ਪਾਥੀਆਂ ਇਹਨਾਂ ਨੇ ਚੱਕੇ ਨੇ ਚਾਰ ਟੋਕਰੇ। ਮੈਂ ਤਾਂ ਤੈਨੂੰ ਦੱਸਿਆ ਹੀ ਨਹੀਂ, ਲੜਾਈ ਤੋਂ ਡਰਦੀ ਨੇ।
ਨਹੀਂ, ਚਾਰ ਟੋਕਰੇ ਚੱਕੇ ਉਹ ਤਾਂ ਤੂੰ ਮੈਨੂੰ ਦੱਸਦੀ। ਤੇ ਜਿਹੜੀਆਂ ਹੁਣ ਗਿੱਲੀਆਂ ਚੌਂਦਰੀਆਂ ਪੱਥੀਆਂ, ਉਹ ਅੱਜ ਤੈਨੂੰ ਚੁੱਕਦੀਆਂ?
ਤੇ ਫੇਰ ਕੀ ਸੀ, ਇੱਕ ਬੱਠਲ ਪਾਥੀਆਂ ਦਾ ਇੱਕ ਹੀ ਕਿਹਾ ਸੀ ਮੈਂ, ਦੇ ਦਿੰਦੀ।
ਲੋੜ ਕੀ ਸੀ?
ਇਹਦੀ ਤਾਂ ਨਿਕਲ ਗਈ ਜਾਨ, ਉੱਥੇ ਮੱਚਣ ਲੱਗ ਪਈ।
ਜਾਨ ਨਿਕਲਣੀ ਆ ਜਦੋਂ ਠੰਡ ਇੰਨੀ ਆ, ਠੰਡ ਚ ਪੱਥਣੀਆਂ ਸੌਖੀਆਂ?
ਫੇਰ ਕੀ ਸੀ, ਤੈਨੂੰ ਨਹੀਂ ਲੋੜ ਪੈਂਦੀ? ਤੂੰ ਕਦੇ ਕੁਛ ਨਹੀਂ ਲੈਣ ਆਈ ਸਾਡੇ ਘਰੋਂ?
ਪਊਗੀ, ਵੇਖੀ ਜਾਊਗੀ।
ਵੇਖੀ ਜਾਊਗੀ। ਹੁਣ ਤੂੰ ਮੇਰੀਆਂ ਪਾਥੀਆਂ ਨੂੰ ਹੱਥ ਲਾਈਂ, ਮੈਂ ਗਿਣ ਕੇ ਰੱਖ ਕੇ ਆਇਆ ਕਰੂੰ। ਇੱਕ ਵੀ ਪਾਥੀ ਘਟੀ ਨਾ ਤੇ ਤੇਰੀ ਗੁੱਤ ਦਾ ਵੇਖੀਂ ਵਾਲ ਵਾਲ ਕਰਦੀ।
ਮੈਂ ਹੁਣੇ ਰੱਖ ਕੇ ਆ ਗਿਣ ਕੇ ਤੂੰ।
ਗਿਣ ਕੇ ਰੱਖ ਕੇ ਆ। ਦਬਾ ਦਬਾ ਇਹ ਰਖਾ ਲਈ, ਜਿਵੇਂ ਖੋਆ ਹੁੰਦਾ।
ਨਹੀਂ, ਪਾਥੀਆਂ ਪਿੱਛੇ ਤਾਂ ਅਸੀਂ ਲੜਦੀਆਂ ਹੀ ਨਹੀਂ ਸੋਹਣੀਆਂ ਲੱਗਦੀਆਂ।
ਮੈਂ ਇਹਨੂੰ ਕਿਹਾ, ਮੈਂ ਕਿਹਾ ਚੱਲ ਤੂੰ ਮੈਥੋਂ ਪੈਸੇ ਲੈ ਲਈਂ ਇੱਕ ਬੱਠਲ ਦੇ, ਨਹੀਂ ਗਿੱਲੀਆਂ ਪਾਥੀਆਂ ਤੇ ਬੋਲਣ ਲੱਗ ਗਈ ਮੈਨੂੰ, ਪਾਥੀ ਚੱਕ ਲਈ ਅੱਗੋਂ। ਕਹਿੰਦੀ ਆ ਤੇਰੇ ਅਖੇ ਮੈਂ ਦਵਾਂ ਪਤਾ, ਸਿਰ 'ਚ ਮਾਰਾਂ ਪਾਥੀ। ਫਿਰ ਮੇਰੇ
ਹਾਂ।
ਮੈਂ ਇਹਦੇ ਗੁੱਤ ਨੂੰ ਵਟਾ ਦੇਊਂਗੀ ਹੁਣ।
ਚੱਲ ਭੈਣੇ, ਤੁਸੀਂ ਦੋਨੇ ਹੀ ਨਿਬੜੋ।
ਹਾਂ।
ਨਹੀਂ, ਇਹਨੂੰ ਪੁੱਛ, ਗੁੱਤ ਨੂੰ ਵਟਾ ਦੇ ਕੇ ਫਿਰ ਮੇਰੇ ਕਿਹੜਾ ਹੱਥ ਹੈ ਨਹੀਂ, ਮੇਰੇ ਤੋਂ ਨਾ ਦਿੱਤਾ ਜਾਊਗਾ ਤੇਰੀ ਗੁੱਤ ਨੂੰ ਵਟਾ?
ਇਹ ਬੜੀਆਂ ਸੋਹਣੀਆਂ ਲੱਗਦੀਆਂ ਜਿਹੜੀਆਂ ਉਧਰੋਂ ਦੀ ਗੁੱਤਾਂ ਫੜਦੀਆਂ ਪਾਥੀਆਂ ਪਿੱਛੇ।
ਮੇਰੇ ਹਾਣ ਦੀਆਂ ਫਿਰ ਜਿਵੇਂ ਚੱਲੇਗੀ ਉਵੇਂ ਚੱਲੂੰਗੀ, ਜੇ ਹਾਣ ਦੀ ਤਾਂ ਤੇਰੇ ਤੋਂ ਮੈਂ ਗਾਲਾਂ ਲਈ ਜਾਵਾਂ?
ਨਹੀਂ ਤਾਂ ਤੂੰ ਕਸੂਰ ਨੂੰ ਸਮਝਦੀ ਨਹੀਂ ਕਿ ਮੈਂ ਗਲਤੀ ਤਾਂ ਤੇਰੇ ਤੇ, ਤੇ ਅੱਗੋਂ ਤੂੰ ਰੋਅਬ ਮਾਰਦੀ ਆ।
ਸਮਝਦੀ ਨਹੀਂ ਕਸੂਰ ਨੂੰ। ਫਿਰ ਕੀ ਹੋ ਗਿਆ?
ਤੂੰ ਆਪ ਪੱਥ ਲੈਂਦੀ।
ਮੇਰੀ ਗੱਲ ਸੁਣ, ਗਲਤੀ ਤਾਂ ਹੋਵੇ ਜੇ ਮੈਂ ਚੋਰੀ ਚੱਕੀ ਆ, ਹੁਣ ਮੈਂ ਤੇਥੋਂ ਪੁੱਛ ਕੇ ਚੱਕੀ ਸੀ?
ਪੁੱਛ ਕੇ ਮੈਥੋਂ ਕਿੱਥੇ, ਮੈਂ ਤਾਂ ਘਰੋਂ ਬਾਹਰ ਆਈ ਆ ਤੇ ਮੈਨੂੰ ਪਤਾ ਲੱਗਿਆ।
ਆਈ ਆ ਬਾਹਰ ਤੂੰ ਵੱਡੀ। ਫਿਰ ਕੀ ਹੋ ਗਿਆ, ਇੱਕ ਬੱਠਲ ਪਾਥੀਆਂ ਦਾ ਹੀ ਤਾਂ ਲਿਆ ਸੀ ਮੈਂ।
ਲਿਆ ਸੀਗਾ ਤੂੰ ਇੱਕ ਬੱਠਲ।
ਉਹੀ ਇਹ ਤਾਂ ਗਲ ਪੈਣ ਨੂੰ ਫਿਰਦੀ ਰਹਿੰਦੀ ਆ, ਉਹੀ ਮੱਚੀ ਜਾਂਦੀ ਰਹਿੰਦੀ ਆ ਉੱਥੇ ਲੰਘਦੀ ਟੱਪਦੀ ਵੀ ਮੈਨੂੰ ਵੇਖ ਵੇਖ ਕੇ।
ਤੁਸੀਂ ਦੋਨੇ ਇੱਕੋ ਜਿਹੀਆਂ, ਤੂੰ ਵੀ ਨਹੀਂ ਘੱਟ, ਉਹ ਵੀ ਨਹੀਂ ਘੱਟ।
ਪਤਾ ਨਹੀਂ ਕਿਉਂ ਕੀ ਭਾਲਦੀ ਐ, ਐਵੇਂ ਸੜਨ ਲੱਗ ਜੂਗੀ ਜਦ ਤੁਰ ਕੇ ਲੰਘਾ ਤਾਂ ਵੀ ਮੱਚੀ ਆਊਗੀ ਮੇਰੇ ਉੱਤੇ।
ਭਾਲਦੀ ਕੀ ਆ?
ਤੂੰ ਮੈਨੂੰ ਇੱਕੇ ਦਿਨ ਦੱਸ ਦੇ ਨਾ ਕੀ ਚਾਹੁੰਣੀ ਐ ਤੂੰ। ਕੋਈ ਗੁੱਬ ਗਲਾਟ ਕੱਢਣਾ ਤਾਂ ਕੱਢ ਲੈ।
ਤੇ ਤੂੰ ਕੀ ਚਾਹੁੰਦੀ ਆ? ਤੂੰ ਰੋਜ਼ ਹੀ ਜਾ ਕੇ ਉੱਥੇ ਬਹਿ ਜਾਂਦੀ ਆ ਪਾਕਿਸਤਾਨ ਚ, ਤੇ ਤੂੰ ਕੀ ਚਾਹੁੰਦੀ?
ਕਿੱਦੇ ਕਿੱਦੇ ਚੱਕੀਆਂ ਤੇਰੀਆਂ ਪਾਥੀਆਂ ਮੈਂ, ਦੱਸ ਮੈਨੂੰ।
ਹਾਂ, ਚੱਕੀਆਂ ਹੀ ਨਹੀਂ ਤੂੰ ਹਜੇ।
ਅੱਜ ਚੱਕਣਾ ਹੀ, ਅੱਜ ਤਾਂ ਤੂੰ ਕਿਵੇਂ ਗਲ ਪੈ ਗਈ ਮੇਰੇ?
ਤੇ ਜਦੋਂ ਪੈਣਾ ਉਦੋਂ ਹੀ ਪੈਣਾ, ਜਦੋਂ ਵੇਖਿਆ ਤੈਨੂੰ।
ਅੱਜ ਵੀ ਮੈਂ ਚੋਰੀ ਤਾਂ ਨਹੀਂ ਚੱਕੀਆਂ ਸੀ, ਮੈਂ ਤੈਨੂੰ ਪੁੱਛਿਆ ਹੀ ਸੀ, ਮੈਂ ਕਿਹਾ ਚੱਲ ਇੱਕ ਬੱਠਲ ਮੈਂ ਪਾਥੀਆਂ ਲੈ, ਤੂੰ ਮੈਥੋਂ ਗਿੱਲੀਆਂ ਲੈ।
ਮੈਨੂੰ ਕਿੱਥੇ ਪੁੱਛ ਕੇ ਆਈ ਆ ਤੂੰ? ਮੈਂ ਤਾਂ ਘਰੋਂ ਬਾਹਰ ਆਈ ਸੀਗੀ।
ਆਈ ਨਹੀਂ ਤੂੰ ਪੁੱਛ ਕੇ। ਚੱਲ ਜਾਂਦੀ ਰਹੇ, ਉੱਠਦੀ ਲੱਗ ਆਪਦੇ ਘਰੇ। ਚੱਲ ਬੇਬੇ ਆ ਜਾ ਅੰਦਰ।
ਜਾਂਦੀ ਰਹਿ।
ਚੱਲ ਤੂੰ, ਅਸੀਂ ਤਾਂ ਆਉਣੀਆਂ।
ਚੱਲ ਆ ਜਾ ਅੰਦਰ ਤੂੰ, ਆ ਜਾ।
ਆ ਜਾ, ਆ ਜਾ ਭੈਣੇ ਤੂੰ ਵੀ।
ਇਹਨੂੰ ਨੀ ਮੈਂ ਚਾਹ ਚੁ ਪਿਉਣੀ, ਸਿੱਧੀ ਗੱਲ ਆ।
ਚਾਹ ਤਾਂ ਪਿਆਉਣੀ ਮੈਂ ਕਰਕੇ ਪਿਆ ਦੂੰਗੀ, ਇਹ ਥੋੜੋ ਹੈਗਾ।
ਚਾਹ ਨੀ ਪਿਆਉਣੀ ਇਹਨੇ ਤੂੰ।
ਤੂੰ ਪਿਆ ਦੇ, ਤੂੰ ਪਿਆ ਦੇ, ਮੈਂ ਨੀ ਪਿਉਣੀ ਇਹਨੂੰ ਚਾਹ।
ਪਾਥੀਆਂ ਪਿੱਛੇ ਕਿੰਨਾ ਰੌਲਾ ਪਾਇਆ।
ਆਪ ਤਾਂ ਇਹਨੇ ਪਾਥੀਆਂ ਰਖਾ ਲੀਆਂ, ਮੈਥੋਂ ਚਾਹਾਂ ਭਾਲਦੀ ਆ। ਮੈਂ ਤਾਂ ਕੋਈ ਨੀ ਚਾਹ ਬਣਾਉਣ ਦਿੰਦੀ।
ਤੂੰ ਕਾਸ ਤੂੰ ਆਪਦਾ ਸਿੱਟਿਆ।
ਪਿੱਛੇ ਜਾਨ ਨਿਕਲ ਗਈ ਤੈਨੂੰ, ਪਿਆਓ ਚਾਹਾਂ ਬਿਠਾ ਬਿਠਾ ਕੇ। ਮੈਂ ਇਹਨੂੰ ਖਬਰਦਾਰ, ਮੈਂ ਚਾਹ ਨਹੀਂ ਦੇਣੀ, ਨਾ ਕੋਈ ਦੇਵਾਂ ਚੀਜ਼। ਆਪਣੇ ਘਰੇ ਕਲੇਸ਼ ਪੈ ਜਾਊਗਾ ਜੇ ਇਹਨੂੰ ਕੁਛ ਦਿੱਤਾ ਤਾਂ ਬੇਬੇ।
ਕਲੇਸ਼ ਤਾਂ ਪਈ ਗਿਆ ਹੁਣ ਜਦੋਂ ਲਾਂਭਾ ਲੈ ਕੇ ਆਈ ਆ, ਚਾਹ ਤਾਂ ਪੀਣੀ ਆ। ਇਹ ਥੋੜੋ ਆ ਵੀ ਹੁਣ ਤੂੰ ਲੜ ਪਈ ਆ ਤੇ ਕਿਸੇ ਨੂੰ ਘਰੋਂ ਆਉਣ ਬੰਦ ਕਰ ਦੇਂਗੀ।
ਚਾਹ ਬਣਾ ਤੂੰ ਤਾਂ ਉਹਦਾ ਕਰ।
ਬਣਾਉਣੀ ਹੈ ਤੇਰੀ ਵੱਡੀ ਵਾਸਤੇ ਚਾਹ ਮੈਂ।
ਹਾਂ,
ਦੇ ਇਹਨੂੰ ਤੇਰਾ ਚਾਹ। ਤੂੰ ਤਾਂ ਪਾਥੀਆਂ ਪਿੱਛੇ ਕਿਵੇਂ ਕਰਨ।
ਤੇ ਦੂਜਾ ਉਹ ਭੈਣੇ ਤੇਰੀ ਨੂੰਹ ਹੀ ਬਹੁਤ ਗੰਦੀ ਆ।
ਕੋਈ ਨੀ, ਤੂੰ ਬਹਿ ਜਾ, ਗੰਦੀ ਆ ਤਾਂ ਫੇਰ ਕੀ ਹੋ ਗਿਆ, ਚਾਹ ਤਾਂ ਪੀਣੀ ਆ ਘੁੱਟ।
ਚਾਹ ਮੈਂ ਨੀ ਚਾਹ ਤੇ ਪੀਂਦੀ, ਨਾ ਹੀ ਮੈਂ ਬਾਵਾਂ। ਤੂੰ ਮੈਨੂੰ ਬਹਾ ਲਿਆ ਮੱਲੋ ਜਰੀ।
ਕੋਈ ਨੀ ਹੁਣ
ਮੈਂ ਤਾਂ ਚੱਲੀ ਆ ਤੇ ਦੂਜਾ ਇਹਨੂੰ ਸਮਝਾਣਾ ਆਪਦਾ ਮੈਨੂੰ, ਮੈਂ ਉੱਥੇ
ਸਮਝਾਇਆ ਹੀ ਆ, ਕੋਈ ਨੀ, ਪਾਥੀਆਂ ਦਾ ਬੱਠਲ ਹੀ ਸੀ ਨਾ, ਕੋਈ ਨੀ।
ਬੱਠਲ ਹੀ ਸੀਗਾ, ਪਰ ਤੈਨੂੰ ਪਤਾ ਹੀ ਆ ਹੁਣ ਤੈਨੂੰ ਠੰਡ 'ਚ ਤੈਨੂੰ ਆਪ ਨੂੰ ਤੂੰ ਵੇਖ ਲੈ ਕਿੰਨਾ ਆਪਾਂ ਕਰਦੀ ਰਹੀ ਆ ਤੇ ਆਹੋ।
ਤੂੰ ਨਹੀਂ ਪਤਾ, ਪਤਾ ਮੈਨੂੰ ਹੋਏਗਾ ਤੇ ਚੱਲ ਤੂੰ ਇੱਕ ਬੱਠਲ ਚਕਾ ਦਿੰਦੀ ਤੇ ਦੋ ਬੱਠਲ ਚੱਕ ਲੈਂਦੀ ਗਿੱਲੀਆਂ ਦੇ।
ਮੈਂ ਗਿੱਲੀਆਂ ਕੀ ਕਰਨੀਆਂ? ਤੈਨੂੰ ਪਤਾ ਧੁੱਪਾਂ ਪੈਂਦੀਆਂ, ਮਸਾਂ ਤਾਂ ਸੁਕਾਈਆਂ ਚਾਰ ਟੋਕਰੇ ਤੇ ਉਹੀ ਦੂਜਾ ਇਹ ਭਰਨ ਲੱਗ ਪੈਂਦੀ ਬੱਠਲ ਜਾ।
ਉਹ ਮੈਂ ਆਖਿਆ ਨਾ ਦੂਜਾ ਅੱਗ ਬਾਲ ਲਵਾਂ ਤੇ ਲੱਕੜਾਂ ਸੀਗੀਆਂ ਦੋ ਕੁ, ਮੈਂ ਕਿਹਾ ਚੱਲ ਪਾਥੀਆਂ ਵੀ ਲੈ ਆ ਚਾਰ, ਤੇ ਮੈਂ ਕਿਹਾ ਪਾਥੀਆਂ, ਮੈਨੂੰ ਇਹ ਨੀ ਪਤਾ ਵੀ ਇਹਨੇ ਫੋਲੀਆਂ ਫਾਲੀਆਂ ਸੁੱਕੀਆਂ ਹੀ ਆਪਦੀਆਂ ਪਾਥੀਆਂ।
ਇਹਨੇ ਕਾਹਦੀਆਂ ਫਰੋਲਣੀਆਂ ਤਾਂ ਪੱਥਦੀ ਨੀ ਕਰਦੀ ਨੀ ਉੱਥੇ ਸੱਟ ਕੇ ਰੂੜੀ ਤੇ ਵੇਖ ਜਾ ਕੇ ਢੇਰ ਕਿੱਡਾ ਲਾਇਆ ਪਿਆ।
ਹਾਂ, ਇਹ ਤਾਂ ਫਿਰ ਆਈ ਕੰਮ ਖਰਾਬ ਹੀ ਹੋ ਗਿਆ ਕਿ ਮੈਂ ਤਾਂ ਇੱਥੇ ਲਾਂਭਾ ਨਹੀਂ ਲਿਆ ਕਿਸੇ ਤੋਂ।
ਤੇ ਇਹ ਵੇਖ ਲਾਂਭੇ ਲੈਣ ਨੂੰ।
ਮੈਂ ਤਾਂ ਆਖਿਆ ਚੱਲ ਪਾਥੀਆਂ ਇਹਦੀਆਂ ਪੱਥੀਆਂ ਵੀ ਆ, ਮੈਂ ਤਾਂ ਗਈ ਨੀ ਨਾ ਕਦੇ ਫੰਕਸ਼ਨ ਚ।
ਕੁੜੇ ਲਾਂਬਿਆਂ ਨੂੰ ਮੈਂ ਕਿਹੜਾ ਕਿਸੇ ਦੀ ਕੁੜੀ ਕਢਾਤੀ ਹੈ? ਲਾਂਭਾ ਹੀ ਲਾਂਭੇ ਲਾਈ ਹੈ ਤੁਸੀਂ।
ਤੇ ਲਾਂਭਾ ਹੀ ਲਾਉਣਾ, ਹੋਰ ਕੀ ਆ।
ਲਾਂਬੇ ਨੂੰ ਮੈਂ ਚੱਕਿਆ ਤਾਂ ਮੈਂ ਸੈਂਦਕ ਸੀ ਇੱਕ ਬੱਠਲ, ਮੈਂ ਕਿਹਾ ਚੱਲ ਮੈਨੂੰ ਇੱਕ ਬੱਠਲ ਦੇ ਦੇ ਹੈ, ਇਹ ਮੇਰੇ ਗਲ ਪੈ ਗਈ।
ਮੈਨੂੰ ਤੂੰ ਸਾਥ ਕੇ ਚੱਕਦੀ ਨਾ, ਮੈਂ ਤੈਨੂੰ ਕਦੇ ਵੀ ਨਹੀਂ ਸੀ ਰੋਕਦੀ।
ਹਾਂ, ਮੈਂ ਤਾਂ ਕੂੜਾ ਸਿੱਟਣ ਚੱਲੀ ਆ, ਮੈਂ ਉਹ ਬੱਠਲ ਜਿਹੜਾ ਭਰਿਆ ਪਿਆ, ਮੈਂ ਨਹੀਂ ਬਣਾਉਂਦੀ ਚਾਹ।
ਜਾ ਜਾਂਦੀ ਰਹਿ।
ਆਪੇ ਬਣਾ ਕੇ ਪਿਆ ਦੇ ਇਹਨੂੰ।
ਚੱਲ ਜਾ ਤੂੰ ਸਿੱਟਿਆ ਕੂੜਾ ਤੇ ਪਾਥੀਆਂ ਹੁਣ ਹੋਰ ਕਿਹਦਾ ਚੱਕ ਲਿਆ?
ਮੈਂ ਨਹੀਂ ਚੱਕ ਕੇ ਲਿਆਉਂਦੀ ਹੁਣ, ਮੈਨੂੰ ਕੀ ਲੋੜ ਆ?
ਲਿਆਉਣੀਆਂ ਹੀ ਪੈਣੀਆਂ, ਮੈਂ ਤਾਂ ਅੱਗ ਬਾਲਣੀ ਆ, ਮੈਨੂੰ ਨੀ ਪਤਾਗਾ।
ਕੋਈ ਨਹੀਂ, ਬਹਿ ਜਾ ਅੰਦਰ ਜੁੱਲੜ ਦੇ ਵਿੱਚ, ਬਾਲਣੀ ਆ ਤੂੰ ਅੱਗ।
ਹੁਣ ਭਈਆਂ ਦਾ ਚੱਕ।
ਤੂੰ ਰਹਿਨੀ ਅੱਗ ਬਿਨਾਂ, ਕਲੇਸ਼ ਪਵਾ ਕੇ ਤੂੰ ਰੱਖਤਾ।
ਤੇ ਕਲੇਸ਼ ਹੁਣ ਤੂੰ ਕੀ ਪਤਾ ਸਾਨੂੰ ਪੱਥੀਆਂ ਕਿ ਨਹੀਂ ਪੱਥੀਆਂ, ਕਿਵੇਂ ਖੜਕਾਟ ਪਾਉਂਦੀ ਫਿਰਦੀ ਆ।
ਮੈਥੋਂ ਨਹੀਂ ਲਿਆਈ ਦੀਆਂ ਪਾਥੀਆਂ, ਮੈਂ ਕੀ ਕਰਾਂ?
ਤੂੰ ਤਾਂ ਵੱਡੇ ਵੀ ਲੈ ਕੇ ਆਉਣਗੇ, ਆਉਂਦੀਆਂ ਕਿਉਂ ਨੀ ਪਾਥੀਆਂ ਤੇਥੋਂ?
ਹੈਂ, ਕਿੱਡਾ ਲਹੂ ਪੀਤਾ ਨੀ, ਪਾਥੀਆਂ ਪਿੱਛੇ ਕਿਵੇਂ ਕਰਨ ਲੱਗ ਗਈ। ਆਪ ਸੌ ਚੀਜ਼ ਮੰਗਣ ਆ ਜਾਂਦੀ ਹੈ, ਕਦੇ ਕੁਛ ਦੇ ਦੇ, ਕਦੇ ਕੁਛ ਦੇ ਦੇ, ਕਦੇ ਆਖੂਗੀ ਤੇਲ।